ਜਿਹੜੇ ਬੱਚੇ ਆ ਬਾਈ ਆਪ ਪੜ੍ਹਾਉਂਦਾ ਉਹਨਾਂ ਨੂੰ, ਉਹ ਕੀ ਕਾਰਨ? ਤੇ ਬਾਈ ਜਦੋਂ ਪਹਿਲਾਂ ਵੀ ਤੁਸੀਂ ਕਿਸਾਨੀ ਦੇ ਵਿੱਚ ਸੀਗੇ ਹਨਾ, ਪਿਛਲਾ ਜਦੋਂ ਧਰਨਾ ਲੱਗਿਆ ਉਦੋਂ ਇੱਕ ਤੁਹਾਡੀ ਫੋਟੋ ਵਾਲਾ ਮਸਲਾ ਬਣਿਆ ਸੀਗਾ।
ਹਾਂਜੀ।
ਯਾਦ ਆ ਤੁਹਾਡੇ?
ਹਾਂਜੀ।
ਉਹਦੇ ਬਾਰੇ ਦੱਸ ਸਕਦੇ ਹੋ ਕੁਝ?
ਫੋਟੋ ਸੀਗੀ ਮੇਰੀ ਕਿ ਕਿਸਾਨ ਖੁਸ਼ਹਾਲ ਆ ਤੇ ਇੱਥੇ ਜਿਹੜੇ ਬੈਠੇ ਨੇ ਕਿਸਾਨ ਅੰਦੋਲਨ 'ਚ ਇਹ ਨਕਲੀ ਨੇ ਜਾਂ ਚੁੱਕ ਚ ਆਏ ਹੋਏ ਨੇ।
ਸੋਨੂੰ ਬਿਨਾਂ ਪੁੱਛੇ ਤੁਹਾਡੀ ਫੋਟੋ ਅੱਛਾ, ਤੁਸੀਂ ਧਰਨੇ ਤੇ ਸੀਗੇ, ਠੀਕ ਹੈ।
ਮੈਂ ਉੱਥੇ ਬੈਠਾ ਸੀਗਾ। ਤੇ ਮੈਨੂੰ ਕਿਸੇ ਨੇ ਭੇਜੀ ਕਿ ਆ ਤੇਰੀ ਫੋਟੋ ਲਾਤੀ, ਮੈਂ ਕਿਹਾ ਚਲੋ ਜੀ।
ਤੇ ਬਾਈ ਸਭ ਤੋਂ ਵੱਡੀ ਗੱਲ ਮੈਂ ਇਹ ਦੱਸਦਾ ਜੀ, ਜਿਹੜੇ ਲੋਕ ਕਹਿੰਦੇ ਆ ਵੀ ਸਕੂਲਾਂ 'ਚ ਜਾ ਕੇ ਜਾਂ ਵੱਡੇ ਅਦਾਰਿਆਂ 'ਚ ਜਾ ਕੇ ਕਾਮਯਾਬੀਆਂ ਮਿਲਦੀਆਂ ਨੇ, ਜਿਹੜੇ ਬੱਚੇ ਆ ਬਾਈ ਆਪ ਪੜ੍ਹਾਉਂਦਾ ਉਹਨਾਂ ਨੂੰ, ਬਾਈ ਉਹ ਕੀ ਕਾਰਨ?
ਦੀ ਪਤਾ ਕੀ ਹੁੰਦਾ?
ਹਾਂਜੀ।
ਮੈਂ by studies software engineer Masters in software technology in business process management ਆ।
ਜੀ। ਜੀ।
ਟੈਕਨੋਲੋਜੀ ਚ ਮਤਲਬ software technology specialization in business process management ਆ।
ਹਾਂ।
ਤੇ ਉਹ ਮੈਂ ਪੜ੍ਹੀ।
ਹਾਂ।
ਤੇ ਕਰਦਾ ਮੈਂ ਫਿਲਮ ਮੇਕਿੰਗ ਆ, ਕਿਤੇ ਖੇਤੀ ਹੈ ਕੀ ਕਰਨੀ?
ਠੀਕ ਹੈ। ਤੇ ਬਾਈ ਇੱਕ ਚੀਜ਼ ਉਹ ਦੱਸੋ ਮੈਨੂੰ।
ਡਿਗਰੀਆਂ ਉਹਨਾਂ ਲਈ ਹੁੰਦੀਆਂ ਜੇ ਅਸੀਂ ਕਿਤੇ ਜਾ ਕੇ ਪ੍ਰੂਵ ਕਰਨਾ ਆ।
ਹਾਂ। ਹਾਂ। ਹਾਂ।
ਤੇ ਉਹ ਮੇਰੇ ਕਿਡ ਨੇ, ਉਹਨਾਂ ਨੇ ਖੇਤੀ ਕਰਨੀ ਜਾਂ ਫਿਲਮ ਮੇਕਿੰਗ ਕਰਨੀ, ਉਹਨਾਂ ਨੂੰ ਮੈਂ ਉਹ ਸਿਖਾ ਦੇਣੀ ਆ, ਉਹ ਮੇਰੇ ਕੋਲ ਹੈਗੀ ਆ, ਉਹਨਾਂ ਨੂੰ ਸਿਖਾ ਦੇਣੀ। ਸਰਟੀਫਿਕੇਸ਼ਨ ਮੈਂ ਕਿਸੇ ਦੀ ਸਰਟੀਫਿਕੇਸ਼ਨ ਕਾਹਤੇ ਕਰਾਵਾਂ?
ਇੱਕ ਚੀਜ਼ ਮੈਨੂੰ ਉਹ ਚਲੋ ਠੀਕ ਹੈ ਜੀ।
ਮੈਂ ਸਰਟੀਫਾਈਡ ਕਰ ਦੇਣਾ ਉਹਨਾਂ ਨੂੰ।
ਆ ਥੋੜੇ ਦਿਨ ਮੈਂ ਦੇਖ ਰਿਹਾ ਸੀ, ਇੱਕ ਮਸਲਾ ਵਾਇਰਲ ਹੋ ਰਿਹਾ ਸੀਗਾ, ਤੁਸੀਂ ਟਿੱਕਾ ਜਿਹਾ ਲਾ ਕੇ ਫੋਟੋ ਕਰੀ ਹੋਈ ਸੀਗੀ।
ਨਹੀਂ, ਟਿੱਕਾ ਨਾ, ਅੱਖ ਆ ਤੁਹਾਡਾ।
ਹਾਂ, ਉਹ ਅੱਖ ਲਾਈ ਸੀਗੀ, ਸੌਰੀ, ਅੱਖ ਲਾਈ ਸੀਗੀ।
ਮਤਲਬ ਪ੍ਰੋਸਥੈਟਿਕ ਆ ਉਹ ਅੱਖ।
ਹਾਂ, ਅੱਖ ਲਾ ਕੇ ਮੱਥੇ ਤੇ।
ਹਾਂਜੀ।
ਠੀਕ ਹੈ, ਜਿਹੜੀ ਤੁਸੀਂ ਇਹ ਫੋਟੋ ਕਰੀ ਹੈ, ਅੱਖ ਲਾਈ ਹੈ, ਮੈਂ ਵੀ ਉਹ ਤੁਹਾਡੀ ਫੋਟੋ ਦੇਖੀ ਹੈ ਇੱਕ ਵਾਰ, ਤਾਂ ਮੈਨੂੰ ਵੀ ਦੇਖ ਕੇ ਇਹ ਲੱਗਿਆ ਵੀ ਯਾਰ ਇਹ ਧਾਰਮਿਕ ਭਾਵਨਾਵਾਂ ਵੀ ਭੜਕਾ ਸਕਦੀ ਹੈ। ਤੁਹਾਨੂੰ ਇਹ ਡਰ ਡੁਰ ਜਿਹਾ ਨਹੀਂ ਲੱਗਿਆ ਜਾਂ ਕੀ, ਉਹ ਬਾਰੇ ਕੀ ਸੋਚਦੇ?
ਧਾਰਮਿਕਤਾ ਨਹੀਂ ਹੈਗੀ। ਜੇ ਤੂੰ ਮੈਨੂੰ ਉਹ ਸੋਹਣਾ ਲੱਗਦਾ ਸੀਗਾ ਤਾਂ ਮੈਂ ਬਣਾ ਲਿਆ।
ਜੀ।
ਮੈਨੂੰ ਸੋਹਣਾ ਲੱਗਾ ਕਿ ਇਦਾਂ ਹੋ ਸਕਦਾ ਆ ਤਾਂ ਮੈਂ ਬਣਾ ਲਿਆ।
ਠੀਕ ਹੈ, ਵੀ ਉਹ 'ਚ ਕੋਈ ਨਿੱਜੀ ਉਹ ਨਹੀਂ ਹੈਗਾ।
ਨਹੀਂ ਨਹੀਂ, ਉਹਦੇ ਵਿੱਚ ਕੀ, ਉਹ ਤਾਂ ਪ੍ਰਮਾਤਮਾ ਤਾਂ ਹਰ ਇੱਕ ਚ ਵਿਆਪਕ, ਘਟ ਘਟ ਮੈਂ ਮਹਾਰਾਜ ਕਹਿੰਦੇ ਇਹਦੇ ਘਟ ਘਟ ਚ ਤੇ ਘਟ ਘਟ ਹੀ ਆ। ਜੇ ਉਹ ਵੀ ਜੇ ਮਤਲਬ ਐਵਰੀਥਿੰਗ is ਪ੍ਰਮਾਤਮਾ।
Okay, okay.
ਸਾਰਾ ਕੁਝ ਹੀ ਪ੍ਰਮਾਤਮਾ ਆ।
ਜੀ।
ਉਹਦੇ ਵਿੱਚ ਅਸੀਂ ਸਰਕਲ ਵਿੱਚ ਲਾਈਫ ਸਾਈਕਲ ਆ, ਹਨਾ, ਪ੍ਰਮਾਤਮਾ ਲਾਈਫ ਸਾਈਕਲ ਆ।
ਜੀ।
ਤੇ ਉਹਦੇ ਚ ਕਿਸੇ ਨੂੰ ਉਹ ਉਹਨਾਂ ਦੀ ਆ, ਉਹ ਆਪਣੇ ਅਸੀਂ ਬਾਹਰ ਲੱਭਦੇ ਆ।
ਤੇ ਜੀ ਜੀ।
ਬਾਹਰ ਲੱਭਣਾ ਕੁਝ ਨਹੀਂ ਹੈਗਾ ਜੀ।
ਜੀ, ਤੇ ਇੱਕ ਚੀਜ਼ ਮੈਂ ਤੁਹਾਨੂੰ ਹੋਰ ਦੱਸਦਾ ਜੀ।
ਹਾਂਜੀ।
ਬਾਈ ਇੱਕ ਜਮਾਂ ਸਿੰਪਲ ਇਨਸਾਨ ਆ ਜੀ।
ਸਿੰਪਲ।
ਜਿਵੇਂ ਇਹ ਤੁਸੀਂ ਨਾ ਫੋਟੋਆਂ ਦੇ ਵਿੱਚ, ਨਹੀਂ ਨਹੀਂ ਬਾਈ, ਮੈਂ ਬਹੁਤ ਬੰਦਿਆਂ ਨਾਲ ਰਹਿਣਾ ਆ, ਹੋਮਲੈਂਡ ਆ, ਇੱਥੇ ਮੈਨੂੰ ਬਹੁਤ ਜਾਣੇ ਜਾਣਦੇ ਆ, ਠੀਕ ਹੈ?
ਸਿੰਪਲ ਹੈ। ਹਾਂਜੀ।
ਤੇ ਸਾਰਿਆਂ ਤੋਂ ਅਲੱਗ ਦੇ ਹੋ ਤੁਸੀਂ, ਠੀਕ ਹੈ? ਮੈਂ ਤੁਹਾਨੂੰ ਜਦੋਂ ਪਹਿਲੀ ਵਾਰ ਮਿਲਦਾ, ਤੁਸੀਂ ਇੱਕ ਅਲੱਗ ਤੋਂ ਖੂੰਜੇ ਜਿਹੇ 'ਚ ਖੜੇ ਸੀਗੇ ਆਪਦੇ, ਬਸ ਐ ਨੀਵੀਂ ਜਿਹੀ ਪਾਈ, ਮੈਂ ਤੁਹਾਨੂੰ ਪਛਾਣ ਲਿਆ ਵੀ ਬਾਈ ਹੋਰੀ ਖੜੇ ਆ, ਠੀਕ ਹੈ? ਤੇ ਤੁਸੀਂ ਇੰਨਾ ਸਿੰਪਲ ਜਿਹਾ ਕਿਵੇਂ ਰਹਿੰਦੇ ਹੋ? ਜਿਵੇਂ ਤੁਹਾਡਾ ਫੋਟੋਆਂ ਦੇ ਵਿੱਚ ਐਟੀਟਿਊਡ ਹੁੰਦਾ ਵੀ ਐ ਯਾਰ ਵੀ ਵਾਹ, ਵੀ ਫੋਟੋ ਤਾਂ ਜੇ ਖਿੱਚ ਸਕਦਾ ਤਾਂ ਹਰਫ ਫਾਰਮਰ ਹੀ ਖਿੱਚ ਸਕਦਾ, ਹੋਰ ਬੰਦਾ ਨਹੀਂ ਖਿੱਚ ਸਕਦਾ।
ਨਹੀਂ, ਫੋਟੋਆਂ 'ਚ ਕੀ ਹੁੰਦਾ, ਫੋਟੋਆਂ ਜਿਹੜੀਆਂ ਹੁੰਦੀਆਂ ਨਾ, ਉਸ ਵੇਲੇ ਆਪਾਂ ਗੱਲ ਕਰਦੇ ਸੀ, ਜਿਹੜੀ ਸਟਿਲ ਆ, ਉਹ ਸਟਿਲ ਵਿੱਚ ਜਿਹੜੀ ਐਕਸਪ੍ਰੈਸ਼ਨ ਹੈ ਉਹ ਉਹੀ ਐਕਸਪ੍ਰੈਸ਼ਨ ਆ।
ਠੀਕ ਹੈ। ਹੂੰ। ਹਾਂ।
ਹਨਾ, ਉਹ ਸਟਿਲ ਦੇ ਐਕਸਪ੍ਰੈਸ਼ਨ ਆ, ਉਸ ਮੂਵਮੈਂਟ ਦੇ ਐਕਸਪ੍ਰੈਸ਼ਨ ਆ। ਉਹ ਮੇਰੇ ਹਰ ਵੇਲੇ ਐਕਸਪ੍ਰੈਸ਼ਨ ਥੋੜੀ ਹੈਗੇ ਜਾਂ ਹਰ ਵੇਲੇ ਮੇਰਾ ਉਹ ਦੌਰ, ਉਹ ਤਾਂ ਮਤਲਬ ਜੇ ਹੁਣ ਮੈਂ ਗੁੱਸਾ ਕੀਤਾ, ਹਰੇਕ ਇਨਸਾਨ ਵਿੱਚ ਹਰੇਕ ਇਮੋਸ਼ਨ ਹੈਗਾ, ਉਹ ਦਿਖਾਵੇ ਜਾਂ ਨਾ ਦਿਖਾਵੇ। ਜੇ ਅਸੀਂ ਪਬਲਿਕ ਵਿੱਚ ਜਾ ਕੇ ਮੈਂ ਗੁੱਸਾ ਕਰਦਾ, ਉਹ ਉਹਨੂੰ ਬੁਰਾ ਮੰਨਦੇ। ਜੇ ਮੈਨੂੰ ਕੋਈ ਚੱਕਰ ਨਹੀਂ, ਜੇ ਮੈਂ ਕਿਸੇ ਗੱਲ ਤੇ ਖਿਝ ਗਿਆ ਤਾਂ ਗੁੱਸਾ ਤਾਂ ਸੁਭਾਵਿਕ ਆ। ਇਹਦੇ ਵਿੱਚ ਮੈਂ ਆਪਣੇ ਆਪ ਨੂੰ ਕਾਹਤੇ ਕੰਟਰੋਲ ਕਰਾਂ?
ਜੀ, ਕਹਿਣ ਤੋਂ ਭਾਵ ਇਹ ਹੈ ਵੀ
ਸਮਾਜ ਦੇ ਹਿਸਾਬ ਨਾਲ ਨਹੀਂ ਮੈਂ ਚੱਲਦਾ, ਮੈਂ ਆਪਣੇ ਹਿਸਾਬ ਨਾਲ
ਵੀ ਆਪਾਂ ਫੋਟੋਆਂ ਤੋਂ ਕਿਸੇ ਨੂੰ ਜੱਜ ਨਹੀਂ ਕਰ ਸਕਦੇ। ਜਿਵੇਂ ਹੁਣ ਮੈਂ ਵੀਡੀਓ ਪਾਉਂਦੇ ਆ ਨਾ, ਅਸੀਂ ਵੀਡੀਓ ਪਾਉਂਦੇ ਆ, ਸਾਡੀ ਟੀਮ ਆ, ਸਾਨੂੰ ਲੋਕ ਆ ਨਾ ਕੋਈ ਕੁਝ ਬੋਲਦਾ, ਕੋਈ ਕੁਝ ਬੋਲਦਾ, ਵੀ ਤੁਸੀਂ ਇੱਕ ਮੂਵਮੈਂਟ ਤੋਂ ਕਿਸੇ ਬੰਦੇ ਨੂੰ ਜੱਜ ਨਹੀਂ ਕਰ ਸਕਦੇ।
expression ਆ। ਉਹ ਸਟਿਲ ਦੇਖੋ, ਉਸ ਸਮੇਂ ਹਾਲਾਤ ਕਿਹੋ ਜਿਹੇ ਆ, ਕਾਹਦੀ ਗੱਲ ਚੱਲਦੀ ਪਈ ਆ, ਉਹਦੀ ਪਿਛਲੀ ਬੈਕ ਸਟੋਰੀ ਕੀ ਆ, ਉਹ ਕਿਸੇ ਨੂੰ ਨਹੀਂ ਪਤਾ। ਜਦ ਤੱਕ ਤੁਸੀਂ ਕਿਸੇ ਦੀ ਪਿੱਛੇ ਗੱਲ ਕੀ ਸੀਗਾ, ਕਿਸ ਬੇਸ ਤੇ ਉਹ ਗੱਲ ਚੱਲਦੀ ਪਈ ਆ, ਉਹ ਸ਼ੁਰੂ ਹੀ ਕਿੱਥੋਂ ਹੋਈ ਆ, ਕਿਵੇਂ ਹੋਈ ਆ, ਉਹ ਗੱਲ ਨਹੀਂ ਪਤਾ, ਤਾਂ ਆਪਾਂ ਜੱਜ ਕਰਨ ਵਾਲੇ ਹੈ ਨਹੀਂਗੇ ਕੁਛ।
ਜਦੋਂ ਮੈਂ ਤੋਂ ਮੈਨੂੰ ਲੱਗਦਾ ਵੀ ਬੰਬੇ ਸਾਈਡ ਤੋਂ ਆ ਰਿਹਾ ਸੀਗਾ, ਤੁਹਾਡੇ ਵੱਡੇ ਵੱਡੇ ਬੈਨਰ ਲੱਗੇ ਹੋਏ ਸੀਗੇ ਸੜਕਾਂ ਦੇ ਉੱਤੇ ਕਿਸਾਨ ਖੁਸ਼ਹਾਲ ਵਾਲੇ, ਉਹ ਹਲ ਜਿਹਾ ਚੱਕੀ ਖੜੇ ਹੋ।
ਹਾਂ, ਪਤਾ ਨਹੀਂ ਮੈਨੂੰ।
ਮੈਂ ਦੇਖਿਆ ਉਹ, ਮੈਂ ਦੇਖਿਆ। ਮੈਂ ਤੁਹਾਨੂੰ ਇਹ ਪੁੱਛਿਆ, ਤੁਸੀਂ ਵੀ ਚਲੋ ਦੇਖੇ ਹੋਣਗੇ ਵੱਡੇ ਰੋਡ ਤੇ, ਦਿੱਲੀ ਵਾਲੇ ਤੇ ਤਾਂ ਲੱਗੀ ਲੱਗੇ ਸੀਗੇ, ਇਹਦੇ ਤਾਂ ਤੁਸੀਂ ਦੇਖੇ ਹੋਣਗੇ ਆਪਾਂ ਨੂੰ ਕਿਸਾਨੀ ਅੰਦੋਲਨ ਦੇ ਵਿੱਚ। ਤੇ ਤੁਸੀਂ ਕੀ ਫੀਲ ਕਰਦੇ ਹੋ ਉਹ ਚੀਜ਼ ਨੂੰ ਸੋਚ ਕੇ, ਜਦੋਂ ਤੁਹਾਡੀ ਇੱਕ ਖਿੱਚੀ ਹੋਈ ਫੋਟੋ ਇਸ ਤਰ੍ਹਾਂ ਵੱਡੇ ਪਰਦੇ ਤੇ ਜਾਂਦੀ ਹੈ, ਹਨਾ, ਵੀ ਵੱਡੇ ਵੱਡੇ ਬੈਨਰ ਲਾ ਕੇ ਇੱਕ ਉਦਾਹਰਨ ਦਿੱਤੀ ਜਾਂਦੀ ਹੈ, ਕਿੱਦਾਂ ਦੀ ਮੂਵਮੈਂਟ ਰਹਿੰਦੀ ਹੈ ਤੁਹਾਡੀ?
ਨਹੀਂ, ਵਧੀਆ, ਮਤਲਬ ਮੈਨੂੰ ਪ੍ਰਾਊਡ ਆ ਮੈਂ ਕਿ ਮੈਂ ਫਾਰਮਰ ਹਾਂ।
ਜੀ।
ਹਨਾ, ਆਮ ਫਾਰਮਰ। ਮੈਨੂੰ ਕੋਈ ਕਿਸਾਨ ਫਾਰਮਰ ਮੈਨੂੰ ਕਹਿੰਦੇ, ਮੈਨੂੰ ਜ਼ਿਆਦਾ ਖੁਸ਼ੀ ਹੁੰਦੀ ਹੈ।
ਨਾਮ ਵੀ ਰੱਖਿਆ। ਅੱਛਾ, ਜ਼ਿਆਦਾ ਖੁਸ਼ੀ ਹੁੰਦੀ ਹੈ।
ਹਾਂ।
ਇੱਥੇ ਰੱਖ, ਆਜ਼ਾਦ। ਠੀਕ ਹੈ ਜੀ, ਭਾਰਤੀ ਕਿਸਾਨ ਯੂਨੀਅਨ ਏਕਤਾ, ਪੰਜਾਬ ਜਿੰਦਾਬਾਦ। ਠੀਕ ਹੈ।